ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਫੇਰ ਬਹੁਤ ਜ਼ਿਆਦਾ ਠੰਡ ਹੋਈ ਵੀ ਹੈ ਜੀ, ਧੁੰਦ ਬਹੁਤ ਜ਼ਿਆਦਾ ਹੈ। ਚਲੋ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਪੈਂਦਾ। ਵੀ ਮੈਂ ਕਈ ਵਾਰ ਇਹ ਸੋਚਦੀ ਹਾਂ ਵੀ ਆਹ ਸਾਡੇ ਜਿਹੜੇ ਡੰਗਰ ਆ, ਇਹ ਤਾਂ ਚੱਲ ਹੁਣ ਜਿਹੜੇ ਆਪਾਂ ਨੇ ਘਰਾਂ ਦੇ ਵਿੱਚ ਰੱਖੇ ਹੋਏ ਆ, ਉਹਨਾਂ ਦੀ ਤਾਂ ਆਪਾਂ ਸੇਫਟੀ ਵਾਸਤੇ ਬਹੁਤ ਕੁਛ ਕਰਦੇ ਹਾਂ, ਹਨਾ। ਜਿਹੜੇ ਵਿਚਾਰੇ ਅਵਾਰਾ ਫਿਰਦੇ ਆ, ਕੁੱਤੇ ਹੋਏ, ਹਨਾ, ਵੀ ਆਪਣੇ ਆਹ ਡੰਗਰ ਹੋਏ। ਹੁਣ ਕਈ ਅਵਾਰਾ ਗਾਏਂ ਆ, ਵੀ ਕਣਕ 'ਚ ਵੜ ਜਾਂਦੀ ਆ, ਡੰਡਾ ਮਾਰਦਾ ਅਗਲਾ ਗਾਂ ਕਰ ਦਿੰਦਾ, ਡੰਡਾ ਮਾਰਦਾ ਅਗਲਾ ਗਾਂ ਕਰ ਦਿੰਦਾ, ਹਨਾ। ਵੀ ਚਲੋ ਉਹਨਾਂ ਦਾ ਵੀ ਪਰਮਾਤਮਾ ਹੀ ਆਪਾਂ ਹੀ ਕਹਿ ਸਕਦੇ ਹਾਂ, ਪਰ ਕਈ ਵਾਰ ਬਹੁਤ ਤਰਸ ਆਉਂਦਾ ਸੋਚ ਕੇ ਵੀ, ਹਨਾ। ਮਨ ਨੂੰ ਜਦ ਆਪਾਂ ਵਿਹਲੇ ਬੈਠੇ ਹੁੰਦੇ ਆ ਨਾ, ਕਈ ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ, ਹਾਏ ਵੀ ਹੁਣ ਆਹੀ ਗੱਲ ਨਾ ਅੱਜ ਵਿੱਕੀ ਤਾਂ ਯਕੀਨ ਨਹੀਂ ਕਰਨਾ, ਮੈਂ ਸੱਚ ਕਹਿੰਦੀ ਹਾਂ ਪਰਮਾਤਮਾ ਨੂੰ ਜਾਣ ਕੇ, ਮੈਂ ਨਾ ਪ੍ਰਸ਼ਾਦਾ ਬਣਾਉਂਦੀ ਸੀ, ਪ੍ਰਸ਼ਾਦਾ ਬਣਾਉਂਦੀ ਬਣਾਉਂਦੀ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਯਾਦ ਆਈ। ਇੱਕ ਵਾਰ ਨਾ ਮੈਂ ਆਪਣੇ ਨਾਨੇ ਨਾਲ ਕੁਰਾਲੀ ਨੂੰ ਚਲੀ ਗਈ। ਨਾਨਾ ਮੇਰਾ ਦੁੱਧ ਪਾਉਂਦਾ ਤਾ, ਦੋਧੀ ਦਾ ਨਾਨਾ ਵੀ ਮੇਰਾ। ਤਾਂ ਮੈਂ ਜਦ ਗਈ, ਨਾਨੇ ਨੇ ਮੇਰੇ ਨੇ ਕਿਸੇ ਦੇ ਘਰ ਜਾਣਾ ਤਾ ਕੋਈ ਕੰਮ, ਤਾਂ ਨਾਨਾ ਘਰ ਗਿਆ। ਜਦੋਂ ਮੈਂ ਉਹਨਾਂ ਦੇ ਘਰ ਦੇ ਵਿੱਚ ਪ੍ਰਸ਼ਾਦਾ ਬਣਦਾ ਤਾ, ਪ੍ਰਸ਼ਾਦਾ ਬਣਦੇ ਬਣਦੇ ਮੈਂ ਉਹਨਾਂ ਦੇ ਕੋਲ ਚਲ ਗਈ, ਨਿਆਣੀ ਤੀ ਚੱਲ ਹਨਾ, ਆਂਟੀ ਆਂਟੀ ਕਰਦੀ। ਜਦ ਨਾ ਵਿੱਕੀ ਮੈਂ ਉਹਨਾਂ ਦੇ ਹਾਲਾਤ ਦੇਖੇ, ਤਵਾ ਨਾ ਟੁੱਟਿਆ ਹੋਇਆ ਇੱਕ ਪਾਸੇ ਤੋਂ, ਪ੍ਰਸ਼ਾਦਾ ਬਣਾਉਂਦੇ ਤੇ। ਉਸ ਟਾਈਮ ਨਿਆਣੀ ਦੀ ਮੈਨੂੰ ਕਿਆ ਪਤਾ ਤਾ, ਮੈਂ ਕਿਹਾ ਨਾਨੇ ਦੱਸ ਤਵਾ ਨਹੀਂ ਲੈ ਸਕਦੇ, ਇਹ ਤਵਾ ਟੁੱਟਿਆ ਵਾ ਤਾ, ਪ੍ਰਸ਼ਾਦਾ ਬਣਾਉਂਦੇ ਤੇ। ਨਾਨਾ ਮੇਰਾ ਕਹਿੰਦਾ, ਪੁੱਤ ਇਹ ਗਰੀਬ ਆ, ਡੰਗ ਦੀ ਡੰਗ ਕਮਾਉਂਦੇ ਆ, ਉਹੀ ਖਾ ਲੈਂਦੇ ਆ। ਵੀ ਹੁਣ ਤੁਹਾਨੂੰ ਪਤਾ ਵੀ ਇੰਨਾ ਕਿੱਧਰ ਕਿੱਧਰ ਕਬੀਲਦਾਰੀਆਂ ਦੇਖੇ ਬੰਦਾ, ਹਨਾ।
ਤਾਂ ਜ਼ਿਆਦਾ ਸਮਾਂ ਹੀ ਆ ਜਾਂਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਰ ਹੁਣ ਨਾ ਅਹਿਸਾਸ ਹੁੰਦਾ ਉਹ ਗੱਲਾਂ ਸੋਚ ਕੇ ਕਈ ਵਾਰ ਵੀ ਹਾਏ ਉਹ ਵੀ ਕੁਛ ਟਾਈਮ ਕੱਟਦੇ ਤੇ ਜਦੋਂ ਬੰਦਾ, ਮਤਲਬ ਮੈਂ ਨਿਆਣੀ ਤੇ ਮੈਨੂੰ ਨਹੀਂ ਤੇ ਸਮਝ ਹੁਣ, ਪਰ ਕਈ ਵਾਰ ਮਨ ਭਰਦਾ ਹੈ ਇਹੋ ਜਿਹੀਆਂ ਗੱਲਾਂ ਸੋਚ ਕੇ ਵੀ ਵਾਕਈ ਬਹੁਤ ਜ਼ਿਆਦਾ ਗਰੀਬੀ ਸੀ, ਵੀ ਉਹ ਕੱਟਦੇ ਤੇ ਜਿਨ੍ਹਾਂ ਦੇ ਘਰ ਤਵਾ ਵੀ ਜੁੜਦਾ ਨਹੀਂ ਥਾ, ਹਨਾ। ਵੀ ਐਕਣਾ ਐਕਣਾ ਦੇ ਵੀ ਸਮੇਂ ਆਉਣੇ ਆ। ਵੀ ਆ ਸਾਡੀ ਸੰਦੀਪ ਕੌਰ ਸਭ ਤੋਂ ਜ਼ਿਆਦਾ ਪੁੰਨ ਖੱਟ ਰਹੀ ਆ। ਇਹਨੇ ਰੜਕਾ ਮਾਰ ਕੇ ਗੋਹਾ ਗੋਹਾ ਇਕੱਠਾ ਕਰਕੇ ਸੁੱਕ ਦਿੱਤੀ ਵਿਛਾ ਤੇ ਗੋਹਾ ਦਿੱਤਾ ਇਕੱਠਾ ਕਰ।
ਤੇ ਹੁਣ ਵੇਖੀ ਸਭ ਚੱਕ।
ਵਿੱਕੀ ਸਾਡਾ ਅੱਗੇ ਨਾਲੋਂ ਬਹੁਤ ਠੀਕ ਆ ਜੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਠੰਡ 'ਚ ਰਜਾਈ 'ਚ ਲੁੱਕ ਕੇ ਬੈਠਣ ਦਾ ਤਰੀਕਾ ਮੈਂ ਤਾਂ ਸਿੱਖ ਗਈ, ਹੁਣ ਤੂੰ ਮਰ ਜਾਣੀ ਹੈ, ਸਿੱਖ ਲਾ।
ਨਹੀਂ ਨਹੀਂ, ਇਹੋ ਜੀ ਤਾਂ ਕੋਈ ਗੱਲ ਨਹੀਂ ਹੈਗੀ।
ਕਿੱਕਣਾ ਵੀ ਕਿੱਧਰ ਨੂੰ ਲਈ ਗੱਲ ਕਰਦੇ।
ਕੋਈ ਗੱਲ ਨਹੀਂ।
ਮਜ਼ਾਕ ਕਰਦੀ ਆ, ਛੇੜਦੀ ਆ।
ਮੈਂ 1000 ਰੁਪਏ ਦੀ ਕੋਟੀ ਲੈ ਕੇ ਆਇਆ ਤਾ ਜੀ, ਇਹ ਪਾ ਕੇ ਤਾਂ ਇਹ ਗੋਹਾ ਕੂੜਾ ਕਰਨ ਆਉਂਦੀ ਆ, ਦੇਖਿਆ ਆ?
ਇਹ ਜਾ ਕੇ ਕੋਟੀ ਪਾਉਂਦੀ ਆ ਕਿ ਮੈਂ ਐਵੇਂ ਸਸਤੀ ਸੁਸਤੀ।
ਇਹ ਨਹੀਂ, ਮੇਰੀ ਗੱਲ ਸੁਣੋ, ਕਿਉਂਕਿ ਮੈਂ ਨਾ ਹੁਣ ਸਵੇਰੇ ਪਾਠ ਕਰਨਾ, ਮੈਂ ਨਾ ਸਾਰੇ ਕੱਪੜੇ ਬਦਲ ਕੇ, ਉਹ ਕੱਪੜਾ ਮੈਂ ਜਿਵੇਂ ਹੁਣ ਜਿਹੜੇ ਮੇਰੇ ਕੋਟ ਗੰਦੇ ਹੁੰਦੇ, ਮੇਰੇ ਤੋਂ ਪਾਇਆ ਨਹੀਂ ਜਾਂਦਾ। ਫਿਰ ਹੈ ਨਹੀਂ ਤੀ ਮੇਰੇ ਕੋਲ ਕੁਛ ਪਾਉਣ ਨੂੰ, ਉਹ ਵੀ ਕੋਟ ਵੀ ਮੇਰਾ ਕੱਲ ਧੁੱਪਾਂ ਨਿਕਲੀ।
ਅੱਜ ਮੇਰੀ ਹੋਰ ਸਲਾਹ ਏ, ਇਹ ਹਰੇਕ ਵਾਰ ਕਹਿ ਦਿੰਦੀ ਆ ਮੇਰੇ ਕੋਲ ਹੈ ਨਹੀਂ ਤੀ, ਹੈ ਨਹੀਂ ਤੀ, ਹੈ ਨਹੀਂ ਤੀ। ਅੱਜ ਨਾ ਇਹਦੀ ਤਲਾਸ਼ੀ ਕਰ ਅਲਮਾਰੀ ਦੀ।
ਮੇਰੇ ਵੀ ਦਿਮਾਗ 'ਚ ਨਹੀਂ ਹੈਗੀ, ਆਈ ਵਾਰ ਨਵੀਂ ਕੋਟੀ ਆ, ਸ਼ਾਲ ਲੈ, ਉਹ ਲੈ ਆਉਂਦੀ ਆ ਆਪਣੀ ਜਾਕਟ। ਚੱਲ ਸ਼ਾਲ ਤਾਂ ਮੰਨਿਆ, ਸ਼ਾਲ ਨਹੀਂ ਲਿਆਉਂਦੀ ਹੈਗੀ।
ਕਿਹੜੀ ਜਾਕਟ ਨਵੀਂ ਲੈ ਕੇ ਆਉਂਦੀ ਆ?
ਹੈਂ? ਪਤਾ ਲੱਗਦਾ ਨਹੀਂ ਹੈਗਾ ਕਈ ਵਾਰ।
ਹੋਰ।
ਹੱਦ ਹੋਈ ਪਈ ਆ, ਮੇਰੀਆਂ ਪਾ ਲਾ ਭੈਣੇ।
ਨਾ ਤੁਸੀਂ ਜਵਾਬ, ਇੱਕ ਮਿੰਟ, ਮੇਰੀ
ਜਵਾਨੀ ਚੜ੍ਹਦੀ ਆ, ਕੋਟੀ ਤਾਂ ਨਹੀਂ ਪਾਉਂਦੀ।
ਬਹੁਤ ਕਮੈਂਟ ਆਉਂਦੇ ਆ, ਮੈਂ ਰਿਪਲਾਈ ਕਰਦਾ ਨਹੀਂ ਹੈਗਾ। ਆ ਲੈ, ਤੇ ਸਾਰੀ ਲਪੇਟਤੀ ਤਾਂ ਤੂੜੀ ਨਾਲ, ਦੇਖ ਲਾ।
ਕਿਆ ਕਮੈਂਟ?
ਝਾੜ ਦੇ ਉਹਦਾ ਸਿਰ, ਝਾੜ ਦੇ।
ਸੁੱਖੋ ਭੈਣ ਜੀ ਕੋਟੀ
ਨਹੀਂ ਪਾਉਂਦੀ।
ਹਾਂ।
ਇਹ ਵੀ ਕੋਈ ਰੀਜ਼ਨ ਆ ਜੀ। ਇਹ ਵੀ ਹਰ ਇੱਕ ਗੱਲ ਦਾ।
ਉਹ ਪਤਾ ਇਹਨੂੰ, ਉਹ ਬਾਈ ਉੱਧਰ ਹਜੂਰ ਸਾਹਿਬ ਗਿਆ ਵਾ ਨਾ, ਉੱਧਰ ਹੈਗੀ ਗਰਮੀ। ਹਾਂ।
ਇਹਨੂੰ
ਉਹ ਫੀਲ ਲਈ ਜਾਂਦੇ ਗਰਮੀ ਵਾਲੀ, ਉੱਧਰ ਵਾਲੀ।
ਨਹੀਂ, ਆਈ ਕਰੀ ਜਾਂਦਾ, ਅੱਧੀ ਠੰਡ ਵਿੱਚ, ਅੱਧੀ ਮੈਂ ਗਰਮੀ ਵਿੱਚ।
ਹਾਂ।
ਨਹੀਂ, ਉਹ ਤਾਂ ਗੱਲ ਹੈਗੀ ਆ।
ਟੋਕਰੀ ਚੱਕ ਲਿਆਵਾਂ?
ਚੱਕ ਲੈ।
ਜ਼ਿਆਦਾ ਮਤਲਬ ਉਹ ਲੈਣ ਦੇ ਨਾਲ ਮੈਨੂੰ ਥੋੜ੍ਹੀ ਜਿਹੀ ਘਬਰਾਹਟ ਪੈਦਾ ਹੋ ਜਾਂਦੀ ਆ, ਇਸ ਕਰਕੇ ਮੈਂ ਕੋਟੀ ਕੁੱਟੀ ਘੱਟੇ ਪਾਉਂਦੀ ਆ।
ਤੂੰ ਸਿਰ ਝਾੜ ਦੇ, ਉਹਦੇ ਸਿਰ 'ਚ ਤੂੜੀ ਪਾਤੀ, ਦੇਖਤਾ ਉਹਦੇ, ਉਹ ਰੋਊਗੀ।
ਕੋਟੀ ਤਾਂ ਪਾਈ ਆ, ਮੇਰੇ ਤੋਂ ਸ਼ਾਲ
ਉਹਨੂੰ ਸੁੱਕ ਪਾਈ ਵੀ, ਉਹ ਹੀ ਖਾਣ ਲੱਗ ਗਈ, ਦੱਸ।
ਕੰਮ ਦੇ ਟਾਈਮ ਮੇਰੇ ਤੋਂ ਸ਼ਾਲ ਨਹੀਂ ਲਿਆ ਜਾਂਦਾ ਕੰਮ ਦੇ ਟਾਈਮ।
ਉਹ ਲੋੜ ਵੀ ਨਹੀਂ ਸ਼ਾਲ ਲੈਣ ਦੀ ਤਾਂ।
ਨਹੀਂ, ਮੈਂ ਤਾਂ ਕੋਟੀ ਪਾ ਲਈ, 1000 ਰੁਪਏ ਦੀ ਕੋਟੀ। ਤੁਸੀਂ ਤਾਂ ਕਹਿੰਦੇ ਮੈਂ ਪਾਉਣੀ ਨਹੀਂ ਇਹ।
ਇਹ ਕੌਣ?
ਉਹ ਮੈਂ, ਓਹੋ, ਮੈਂ ਤੈਨੂੰ ਉਲਾਂਭਾ ਦਿੱਤਾ ਕੋਈ? ਵੀ ਤਾਂ ਉਹੀ ਬਸ।
ਖੜ ਜਾ ਵਿੱਕੀ, ਤੂੰ ਨਾ।
ਗਲ ਪੈਣ ਨੂੰ ਫਿਰਦੇ ਸਾਲੇ ਮੇਰੇ।
ਮੇਰੀ ਹੈ ਇਹ ਹੁਣ।
ਬਿਮਾਰ ਕਿਆ ਹੋ ਗਿਆ, ਮੈਂ ਲੋਟ ਕਰ ਦੂੰ।
ਵਿੱਕੀ, ਤੂੰ ਨਾ ਬੋਲ, ਮੈਂ ਹੈਗੀ ਆ। ਇਹ ਇਹਨੇ ਜੇ ਮਖੌਲ ਕਰ ਵੀ ਲਿਆ ਤਾਂ ਤੂੰ ਮਰ ਤਾਂ ਨਹੀਂ ਗਈ?
ਫਿਰ ਮੈਂ ਕਿਹੜਾ ਬਹੁਤ ਸੀ।
ਜਦ ਉਹ ਵਿਚਾਰਾ ਕਰਦਾ, ਫਿਰ ਤੇਰੇ ਅੱਗ ਲੱਗ ਜਾਂਦੀ ਆ।
ਨਹੀਂ।
ਆਏ ਦੇਖੀ ਨੇ ਕਹਣਾ।
ਨਹੀਂ, ਆਹ ਗੱਲ ਕਹਿ ਕਿਵੇਂ ਦਿੱਤੀ ਵੀ ਮੇਰੀ ਕੋਟੀ ਪਾ ਲਈ?
ਹਾਂ।
ਮੈਂ ਕੀ ਨਹੀਂ ਆ? ਮੈਂ ਕੀ
ਇੱਧਰ ਆ ਦੇਖ, ਕਹਿੰਦੀ ਮੇਰੀ ਆ ਕਹਿੰਦੀ।
ਡੈਡੀ ਦਾ ਜ਼ਿਆਦਾ ਤਾਂ ਲੈ ਲੈ ਕੇ ਆਂਦਾ। ਇਹਨੂੰ ਤਾਂ ਹੋਈ ਆ ਡੈਡੀ ਦੀ।
ਇਹਨੂੰ ਤਾਂ ਅਸੀਂ ਸਿਖਾਇਆ ਨਹੀਂ।
ਆ ਰਹਿਣ ਦੇ।
ਨਾ ਤੇ ਕੱਪੜਿਆਂ ਤੇ।
ਹਟ ਜਾ ਕਾ, ਕਟਾਈ ਕਰ ਦੂਗੀ ਕਾ ਮੈਂ।
ਇਹ ਡੈਡੀ ਦੀ ਕੋਟੀ ਪਾ ਲਈ, ਦੱਸ।
ਆ ਮੇਰੀ ਅਲਮਾਰੀ ਦੀ ਤਲਾਸ਼ੀ ਕਰਾਉਂਗੀ ਅੱਜ ਤੇਰੀ ਅਲਮਾਰੀ ਦੀ ਤਲਾਸ਼ੀ। ਜੇ ਉਹਦੇ ਵਿੱਚੋਂ ਦੋ ਕੋਟੀਆਂ ਤੋਂ ਵੱਧ ਕੋਟੀ ਕਿ ਤੈਨੂੰ ਢਾਉਂਗੀ ਮੈਂ।
ਬੈੱਡ ਵੀ ਪੱਟ ਲਈ।
ਬੈੱਡ ਵੀ ਪੱਟ ਲਈ, ਬੈੱਡ ਵੀ ਪੱਟ ਲਈ।
ਛੱਡ ਦੇਣਾ ਇਹਨੂੰ ਆਪਾਂ ਨੇ।
ਬੈੱਡ ਵੀ ਪੱਟ ਲਈ, ਬੈੱਡ ਵੀ ਪੱਟ ਲਈ।
ਜਿਹੜੀਆਂ ਸਾਡੀਆਂ ਇੱਕ ਤਾਂ ਚੀਜ਼ਾਂ ਖੋਈਆਂ ਵੀਆਂ ਵਿੱਕੀ, ਉਹ ਵੀ ਲੱਭਣੀਆਂ ਨਾਲੇ ਆਪਾਂ ਨੇ।
ਮੈਂ ਕਹਿੰਦੀ ਆ ਹੁਣ ਮੈਂ ਉਰੇ ਆ, ਤੂੰ ਜਾ ਬੈੱਡ ਪੱਟ ਲਾ।
ਨਹੀਂ, ਆਪਣੀਆਂ ਉਹ ਵੀ ਜਿਹੜੀਆਂ ਚੀਜ਼ਾਂ ਖੋਈਆਂ ਵੀਆਂ, ਉਹ ਵੀ ਲੱਭ ਹੋ
ਉਹ ਨਹੀਂ ਲੱਭਣੀਆਂ, ਲੱਭਣੀਆਂ ਉਹ।
ਯਾਰ, ਕਈ ਵਾਰ ਵਿੱਕੀ ਘਰ ਦੇ ਵਿੱਚ ਚੋਰ ਪੈਦਾ ਹੋ ਜਾਂਦੇ।
ਉਹ ਨਾ ਨਾ, ਵਿਆਹ 'ਚ ਤਾਂ ਸਮਾਨ ਅੱਗੇ ਪਿੱਛੇ ਹੋ ਜਾਂਦਾ, ਹੋ ਜਾਂਦਾ।
ਮੈਂ ਵੀ ਉਹੀ
ਜਾਂ ਤਾਂ ਬੈੱਡ ਦੀ ਜਿਹੜੀ ਆਪਣੀ ਢੂਹ ਆ, ਉਹਦੇ ਸਾਈਡ ਦੇ ਟਾਕੀ ਟੂਕੀ ਚ ਫਸ ਕੇ ਗਿਰ ਗਈ ਉਹ।
ਚੱਲ।
ਉਹ ਚੱਲ ਕੋਈ ਨਹੀਂ, ਹੁਣ ਕਹਿਣਾ ਪਤਾ ਨਹੀਂ ਵੀ ਚੱਲ ਜੋ ਤੁਹਾਡੀ ਕਿਸਮਤ 'ਚ ਹੈਗਾ ਤੁਹਾਨੂੰ ਮਿਲ ਜਾਣਾ, ਜੋ ਤੁਹਾਡੀ ਕਿਸਮਤ 'ਚ ਨਹੀਂ ਹੈਗਾ ਤੁਹਾਨੂੰ ਮਿਲਣਾ ਨਹੀਂ।
ਉਹ ਮਿਲ ਹੀ ਜਾਣਾ। ਹਾਂ, ਆਹ ਗੱਲ ਹੈ ਨਾ।
ਹਾਏ, ਇਹ ਛੋਟੀ ਜਿਹੀ ਬੱਚੀ ਸਾਡੀ ਲੀਤ ਦੀ ਬੱਚੀ ਹੈ। ਹਾਏ, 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 ਪਾਰ ਕਰ ਦੇ ਮੈਨੂੰ। ਓਏ ਮੇਰਾ ਪੁੱਤ, ਓਏ ਮੇਰਾ ਪੁੱਤ।
ਟੋਕਰਾ ਤੂੰ ਗੇਰ ਕੇ ਆਊਂਗਾ ਕਿ ਮੈਂ ਗੇਰ ਕੇ ਆਵਾਂ?
ਆ ਤੇ ਰਾਤ ਨੂੰ ਢੂਹੀ ਲੈ ਕੇ ਬਹਿ ਜਾਣਾ ਇਹਨੇ।
ਉਦਾਂ ਵੀ ਕਿਵੇਂ ਤਸਲਾ ਗੇਰ ਕੇ ਨਹੀਂ ਆਈ, ਦੱਸ।
ਹਾਂ।
ਢੂਹੀ ਦੁਖਦੀ ਆ।
ਅਸਲ ਵਿੱਚ ਤਾਂ ਮੈਂ ਗੇਰਤਾ ਆਵਾਂ, ਆਹੀ ਮਰਦੀ ਆ, ਰੋਕੀ ਜਾਂਦੀ ਆ ਇਹ।
ਭਾਈ, ਮੈਂ ਤਾਂ ਸ਼ਾਮ ਨੂੰ ਰੋਟੀ ਖਾਣੀ ਹੁੰਦੀ ਆ ਇਹਦੇ ਹੱਥ ਦੀ, ਇਸ ਕਰਕੇ।
ਇਹ ਸਭ ਤੋਂ ਪਹਿਲਾਂ ਇਹ ਤਾਂ ਆਪਾਂ ਗੋਹਾ ਚੱਕ ਸਕਦੀਆਂ।
ਇਹ ਨਹੀਂ ਚੱਕ ਸਕਦੀ।
ਲੈ।
ਆਪਾਂ ਤਾਂ ਬਈ ਚੱਕ ਨਹੀਂ ਸਕਦੇ, ਆਪਣੀ ਤਾਂ ਸਵੇਰ ਦੀ ਅੱਜ ਬਾਂਹ ਫੇਰ ਦੁਖਣ ਲੱਗੀ ਵੀ ਹੈ।
ਮੈਂ ਚੱਲ ਮਤਲਬ
ਨਹੀਂ, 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 ਕੋਈ ਨਾ।
ਜਿੱਥੇ ਵਿੱਕੀ ਨੂੰ ਭਰ ਕੇ ਨਹੀਂ।
ਕੋਈ ਨਾ, ਇਹਨੇ ਸਾਈਕਲ ਤੇ ਸਿੱਟੇ ਹੋਣਾ, ਤੁਸੀਂ ਸਿਰ ਤੇ ਲੈ ਕੇ ਜਾਣਾ, ਕਿੰਨਾ ਫਰਕ ਹੈ?
ਟਾ ਟਾ ਟਾ।
ਉਹਨੇ ਤੁਰਨਾ ਹੀ ਨਹੀਂ, ਸੈਰ ਕਰਨੀ ਉਹਨੇ
ਕਰਿਆ ਜੀ, ਮੈਂ ਅੱਜ 2-3 ਕਿਲੋਮੀਟਰ ਘੁੰਮਿਆ ਸੀ।
ਅੱਜ ਮੈਂ ਜਾਇਆ ਆ।
ਕੋਈ ਨਾ, ਹੁਣ ਸਾਈਕਲ ਤੇ ਕਰਿਓ।
ਨਾ ਨਾ, ਮੈਂ ਲੈ ਜਾਊਂਗਾ, ਮੈਂ ਸਾਈਕਲ ਪਰ
ਨਾ ਕਰਦਾ। ਵੈਸੇ ਅੱਜ ਸਾਡਾ ਵਿੱਕੀ
ਲਿਆ, ਤੁਸੀਂ ਮੋਟਰਸਾਈਕਲ ਲੈ ਕੇ ਆਓ, ਉਹਨੂੰ ਬੈਕ ਲਿਆਓ ਮੋਟਰਸਾਈਕਲ ਤੱਕ।
ਮੋਟਰਸਾਈਕਲ?
ਹਾਂ, ਮੋਟਰਸਾਈਕਲ ਲਿਆਓ, ਮੇਰਾ ਮੋਟਰਸਾਈਕਲ ਆ ਹੀਰੋ ਹੋਂਡਾ, ਹੀਰੋ ਹੋਂਡਾ।
ਇੱਕ ਟੋਕਰਾ ਹੋਰ ਹੋ ਜਾਣਾ। ਅੱਜ ਨਹੀਂ ਇਹ ਬਾਹਰ ਕੱਢਣੀਆਂ। ਅੱਜ ਧੁੱਪ ਆ ਗਈ ਨਹੀਂ, ਕੱਲ ਤਾਂ ਮੈਂ ਕੱਢਤੀ। ਨਿੱਘ ਜਿਹਾ ਨਹੀਂ ਪਾਪਾ ਜੀ ਕਹਿੰਦੇ ਉਦਾਂ ਨਿੱਘ ਆ ਉੱਥੇ ਭਾਈ, ਪਰ ਫਿਰ ਮੈਨੂੰ ਵੀ ਠੰਡ ਲੱਗਦੀ ਤਾਂ ਕਰਕੇ ਮੈਂ ਕਹਿੰਦੀ ਨਹੀਂ ਲੱਗਦੀ।
ਆ ਜਾ ਬੱਬੂ, ਬੱਬੂ ਪਿੱਛੇ ਆ ਜਾ, ਗੱਡੀ ਆਉਂਦੀ ਆ।
ਆ ਕੁੜੀ ਨੇ
ਆ ਕਿਹੜੀ ਘੰਟੀ ਦੀ ਟਰ ਟਰ ਵਾਲੀ ਘੰਟੀ ਕਿਹੜੀ ਆ ਇਹ?
ਲੈ ਬਈ ਵਿਕਰਮ ਸਿੰਘ, ਲੈ ਸੰਦੀਪ ਉਰੇ।
ਲੱਦ ਦੇ ਸੰਦੀਪ।
ਕੱਲੀ ਨਹੀਂ ਲੱਦ ਸਕਦੀ।
ਮੈਂ ਸਾਈਕਲ ਕਿਵੇਂ ਫੜਾਂ?
ਸਟੈਂਡ ਪਰ ਲਾ ਦੋ।
ਇਹ ਕੱਢ ਦੇ ਮੂਹਰੇ ਨੂੰ ਕਰ।
ਚੱਲ ਆ ਜਾ, ਚੱਲ।
ਵਾਹਿਗੁਰੂ ਸਤਨਾਮ।
ਚਲੋ ਦੋਹੇ ਜਣੇ ਹੁਣ।
ਮੈਂ ਮੇਰੀ ਚੁੰਨੀ ਨਹੀਂ ਹੈ।
ਤੁਹਾਡੀ ਵੀ ਸੈਰ ਕਰਾ ਦੇਵਾਂ।
ਇਹ ਗੋਹਾ ਹੀ ਗਿਰ ਜਾਣਾ ਮਾੜਾ ਜਿਹਾ।
ਮੈਂ ਨਹੀਂ ਜਾ ਸਕਦੀ।
ਪਿੱਛੇ ਨੂੰ ਕਰ ਦੇ। ਚੱਲ ਮੈਂ ਹੀ ਜਾ ਆਉਂਦਾ, ਮੈਂ ਜਾਂਦਾ, ਉਹ ਮੈਂ ਜਾਂਦਾ, ਰਹਿਣ ਦਿਓ ਤੁਸੀਂ।
ਆ ਜਾ, ਆ ਜਾ।
ਮਿਲਦੇ ਜੀ ਤੁਹਾਨੂੰ ਫੇਰ। ਕਿੱਥੇ ਨੂੰ ਜਾਊਗੀ ਤੁਰ ਕੇ ਤੂੰ? ਹਾਂ।
ਇਹ ਤਾਂ ਕਿਆ ਕਰਦਾ ਬੱਬੂ?
ਟੋਪੀ, ਤੇਰੀ ਟੋਪੀ ਕਿੱਥੇ ਆ? ਪਹਿਲਾਂ ਟੋਪੀ ਦੱਸ, ਸਿਰ ਪਰ ਤੇ ਟੋਪੀ ਕਿੱਥੇ ਆ? ਹਾਂ, ਹੈ ਨਹੀਂ ਟੋਪੀ, ਫੇਰ ਵੀ ਮਿਲ ਜਾਣੀ।
ਉਹੀ ਗੱਲ ਆ।
ਹਾਂ, ਤੈਨੂੰ ਠੰਡ ਨਹੀਂ ਲੱਗਦੀ ਉੱਥੇ? ਦਵਾਈ ਵੀ ਨਹੀਂ ਲੈਂਦੇ ਫਿਰ ਤੁਸੀਂ, ਨਾ ਤੇਰਾ ਵੀਰ ਲਵੇ ਨਾ ਤੂੰ ਲਵੇ। ਹਾਂ।
ਨਹੀਂ, ਤੈਨੂੰ ਠੰਡ ਲੱਗਦੀ ਨਹੀਂ ਹੈ?
ਚੱਲ ਆ ਜਾ, ਖੜ ਜਾ ਫਿਰ, ਆ ਜਾ।
ਖੰਘ ਤਾਂ ਤੈਨੂੰ ਆਏ ਆ।
ਖੜ ਜਾ, ਆ ਜਾ, ਉਹ ਖੜ ਜਾ ਯਾਰ। ਹਾਂ, ਚੱਲ ਆ ਜਾ, ਚੱਲ।
ਇਹ ਹੈਂਡਲ 'ਤੇ ਖੜ ਜਾ, ਇੱਥੇ ਖੜ ਜਾ।
ਉਹ ਖੜਦੀ, ਇਹਨੂੰ ਪਤਾ ਕਿੱਥੇ ਖੜਦੀ, ਪੱਕੀ ਖੜਦੀ ਹੈ।
ਮੈਂ ਨਹੀਂ ਕਦੇ ਖੜਦੀ। ਲੈ।
ਨਾ ਨਾ, ਚੱਲ ਕਿੱਥੇ ਖੜਨਾ ਇਹਨੂੰ ਪਤਾ, ਇਹਨੇ ਉੱਥੇ ਆਉਣਾ ਆਪਣੇ ਟਿਕਾਣੇ। ਇਹ
ਅੱਛਾ, ਉਰੇ ਖੜਦੀ ਹੈ, ਕਰਨ ਇੱਥੇ ਖੜ ਕੇ ਜਾਇਆ ਕਰਦਾ ਤਾ।
ਹਾਂ, ਇਹ ਚਲੋ।
ਸਿਰ ਤੇ ਟੋਪੀ ਤਾਂ ਹੈ ਨਹੀਂ ਜੀ, ਰਹਿਣ ਦੋ ਇਹਨੂੰ।
ਨਹੀਂ, ਅਸੀਂ ਚੱਲੇ, ਬਾਏ ਕਰ ਦੇ, ਬਾਏ ਜੀ ਬਾਏ। ਅਸੀਂ ਚੱਲੇ ਜੀ, ਸਾਡਾ ਟਰੱਕ ਲੋਡ ਆ, ਜੰਮੂ ਕਸ਼ਮੀਰ ਨੂੰ ਚੱਲੇ ਸੀ।
ਇਹ ਆ ਗੱਡੀ ਕਿਹਦੀ ਆ ਨਾਲੇ ਪਤਾ ਨਹੀਂ ਇਹ।
ਆ ਗੱਡੀ ਕਿਹਦੀ ਆ? ਜੀਜੂ ਦੀ। ਤੇ ਆਪਣੇ ਵਾਲੀ ਗੱਡੀ ਕਿੱਥੇ ਆ? ਜੀਜੂ ਲੈ ਗਿਆ। ਹਾਂ, ਰਾਤ ਆਪਣਾ ਟਰੈਕਟਰ ਤਾਂ ਉਹ ਗੱਡੀ ਨੂੰ ਰੋਈ ਸੀ ਰਾਤ ਕੋਸੇ, ਕਹਿੰਦੀ ਜੀਜੂ ਗੱਡੀ ਕਾਹਤੇ ਲੈ ਗਿਆ, ਕਹਿੰਦੀ ਮੈਂ ਗੱਡੀ ਆਪਣੀ ਲੈ ਕੇ ਜਾਵੇ ਕਹਿੰਦੀ। ਹੁਣ ਤੇ ਆਪਣੇ ਤਾਏ ਦਾ ਪਤਾ ਲੱਗਣ ਲੱਗ ਗਿਆ ਇਹਨੂੰ। ਚੱਲ ਉੱਤਰ ਜਾ, ਮੈਂ ਗੇਰ ਕੇ ਆਇਆ। ਚੱਲ ਤੂੰ ਉੱਤਰ ਜਾ, ਮੈਂ ਗੇਰ ਕੇ ਆਊਂ, ਤੈਨੂੰ ਨਹੀਂ ਮਿਲ ਜਾਣਾ। ਨਹੀਂ, ਨਹੀਂ ਜਾਣਾ, ਨਹੀਂ ਜਾਣਾ, ਮੈਂ ਕਹਿੰਦਾ ਨਹੀਂ ਜਾਣਾ। ਥੱਪੜ।
ਐਂ ਕਹੇ ਕਿ
ਨਹੀਂ।
ਚੱਲ ਲੈ ਜਾਂਦੇ।
ਵਾਹਿਗੁਰੂ ਸਤਿਨਾਮ। ਹਾਂ, ਕਿਆ ਹੋ ਗਿਆ? ਉਹ ਇਹਦਾ ਹੋ ਗਿਆ ਤਾਂ ਥੱਲੇ, ਬੱਲੇ ਬੱਲੇ ਬੱਲੇ, ਕਿੰਨਾ ਨੁਕਸਾਨ ਕਰਤਾ ਇਹਦਾ, ਪਰਸ ਤੋੜਤਾ ਤੁਸੀਂ।
ਫੁੱਲ ਟੁੱਟ ਗਿਆ।
ਫੁੱਲ ਟੁੱਟ ਗਿਆ ਪਰਸ ਦਾ ਕੁੜੀ ਦੇ। ਕਿੰਨੇ ਨੋਟ ਆ ਇਹਦੇ ਚ, ਦਿਖਾ ਤਾਂ ਦੇ।
ਅੱਛਾ, ਕਿੰਨੇ ਆ?
ਕਿੰਨੇ ਪੈਸੇ ਆ ਵਿੱਚ ਇਹਦੇ?
ਥੋੜੇ ਜਿਹੇ ਮੈਨੂੰ ਦੇ ਦੋਗੇ?
ਹਾਏ ਓਏ।
ਹੈ ਸ਼ੁਭਰੀਤ, ਥੋੜੇ ਜਿਹੇ ਮੈਨੂੰ ਪੈਸੇ ਦੇ ਦੇ ਪਲੀਜ਼, ਪਲੀਜ਼। ਮੈਂ ਵੀ ਚੀਜ਼ੀ ਖਾਊਂਗੀ। ਨਹੀਂ, ਮੈਂ ਵੀ ਆਪਣੇ ਪਰਸ ਚ ਰੱਖ ਲੂੰਗੀ, ਚੱਲ।
ਕਿੰਨੇ ਦੱਸ ਤਾਂ ਦੇ, ਕਿੰਨੇ ਰੁਪਈਏ ਆ? ਉਹ ਜਿੱਪੇ ਨਹੀਂ ਖੁੱਲਦੀ ਠੰਡ 'ਚ, ਜਿੱਪ ਵੀ ਜਾਮ ਹੋ ਗਈ।
ਲੈ ਮੈਂ ਫੜ ਲਿਆ, ਲੈ। ਖਿੱਚ ਲੈ, ਖਿੱਚ ਲੈ, ਜਿੱਪ ਥੋੜੀ ਜਿਹੀ ਕੈੜੀ ਹੈ। ਲੈ, ਲੈ। ਹਾਏ ਹਾਏ, ਕਿੰਨੇ ਪੈਸੇ ਚੱਕੀ ਫਿਰਦੀ ਆ ਬੁੱਬ ਜੀ। ਲੈ ਮੰਨੂ।
ਹਾਏ। ਇਹ ਮੈਨੂੰ ਉਹ ਲੱਗਦੇ ਜਿਹੜੇ ਕਾਰਡ ਆ, ਸ਼ਗਨਾਂ ਦੇ ਕਾਰਡ ਆਏ ਤੇ ਜਿਹੜਾ ਇੱਕ ਇੱਕ ਰੁਪਿਆ ਕਾਰਡਾਂ ਪਰ ਲੱਗਾ ਵਾ ਤਾਂ ਉਹ ਪਾਈ ਫਿਰਦੇ ਸਾਰੇ ਇਹਨਾਂ ਪਿੱਛੇ।
ਇੱਕ ਇੱਕ ਰੁਪਿਆ ਨਿਕਲਿਆ ਹੁੰਦਾ ਵਿੱਚ ਤੇ। ਹਾਂ, ਕੋਈ ਨੀ।
ਇਹਦੇ ਚ ਕਿੰਨੇ ਆ?
ਸਾਰੇ ਆ।
ਲੈ ਆ ਦੇ ਦੇ ਮੈਨੂੰ, ਆ ਦੇ ਦੇ ਪੀਸ ਦੇ ਦੇ ਮੈਨੂੰ ਪੀਸ।
ਸਾਰੇ ਕਿੰਨੇ ਆ?
ਕਿੰਨੇ ਪੈਸੇ ਮਿਲ ਗਏ ਮੈਨੂੰ।
ਦੁਕਾਨ ਨਹੀਂ ਖੁੱਲਦੀ ਉਹਦੇ ਨੇੜੇ ਵਾਲੀ, ਤਾਂ ਕਰਕੇ ਥੋੜਾ ਜਿਹਾ ਉਹ ਆ ਬਿੰਦਰ ਵਾਲੀ।
ਇਹਨੂੰ ਦੱਸੋ ਬਣਾ ਕਿਆ ਫਾਇਦਾ, ਇਹ ਤਾਂ ਆਪੇ ਅੱਬਲ ਮੈਂ ਤਾਂ ਪਾਪਾ ਜੀ ਨਾਲ।
ਅਹ ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ। ਪਾਪਾ ਜੀ ਦਾ ਰੋਜ਼ ਇਹਨੂੰ ਕੁਛ ਨਾ ਕੁਛ ਜਦੇ ਕਰਕੇ ਲਿਆਉਂਦੇ ਲੱਲਾ ਭੱਬਾ ਰਸਤੇ 'ਚ ਵੀ ਹਾਂ ਇਹਨੇ ਜਾਂਦੀ ਨੇ ਮੇਰੇ ਤੇ ਮੰਗਣਾ, ਘਰ ਪਹੁੰਚਦੀ ਸਾਰੇ ਕੁਛ ਨਾ ਕੁਛ।
ਹਾਂ, ਹੋ ਜਾਂਦਾ, ਸੱਚੀ ਗੱਲ ਆ, ਮੂੰਹ ਨਾਲੋਂ ਵਿਆਜ ਪਿਆਰਾ।
ਹਾਂ।
ਨਹੀਂ ਨਹੀਂ, ਮੈਂ ਨਹੀਂ ਦੇ।
ਪਾ ਲੈ ਵਿੱਚੇ।
ਕਰਨ ਨੂੰ ਕਹਿ ਦਿੰਦਾ, ਤੂੰ ਪਤੰਗ ਮਗਰ ਕਾਹਨੂੰ ਭੱਜਿਆ ਫਿਰੀ ਜਾਂਦਾ, ਮੇਰੇ ਤੇ ਪੈਸੇ ਲੈ ਜਾ ਸਾਲਾ ਪਤੰਗ ਲਿਆ। ਪਰ ਜਿਹੜਾ ਕਹਿੰਦਾ ਕਰਨ ਕਹਿੰਦਾ ਜਿਹੜਾ ਡੈਡੀ ਲੁੱਟਣ ਦਾ ਸਵਾਦ ਆ ਪਤੰਗ, ਉਹ ਗੱਲ ਸਾਲੀ ਕੁਛ ਹੋ ਰਿਹਾ।
ਹਾਂ, ਉਹ ਲੱਗੇ ਆ।
ਪਰ ਹੁਣ ਜਿਹੜੇ ਲੁੱਟਣ ਵਾਲਾ ਢੰਗ ਆ, ਕਣਕਾਂ ਦੇ ਵਿੱਚ ਭੱਜੇ ਫਿਰਦੇ ਆ, ਉਹ ਕੰਮ ਖਰਾਬ ਹੁੰਦਾ ਨਾ। ਠੰਡ ਬਹੁਤ ਆ, ਫਿਰ ਗਿੱਲੇ ਹੋ ਜਾਂਦੇ ਕੱਪੜੇ, ਫਿਰ ਦੇਖਦੇ ਨਹੀਂ ਆਪਣੇ ਆਪ ਨੂੰ, ਜੇ ਬਿਮਾਰ ਹੋ ਗਏ ਫਿਰ ਸਿਆਪਾ ਹੋਣਾ ਖੜਾ।
ਚਲੋ ਕੋਈ।
ਪਰ ਰੀਤ ਵਾਸਤੇ ਕਮੈਂਟ ਆਉਂਦੇ ਆ ਵੀ ਰੀਤ ਨੂੰ ਸੰਭਾਲੋ ਥੋੜ੍ਹਾ ਜਿਹਾ, ਠੰਡ ਬਹੁਤ ਆ, ਵੀ ਜੇ ਬਿਮਾਰ ਹੋ ਗਈ ਔਖਾ ਹੋਊਗਾ।
ਹੁਣ ਤੱਕ ਤਾਂ ਇਹ ਬਹੁਤ ਸੋਹਣਾ ਰਜਾਈ 'ਚ ਬੈਠੀ ਰਹੀ, ਪਰ ਹੁਣ ਇਹ ਉਹ ਹੋ ਗਈ, ਟੋਪੀ ਵੀ ਭਗਾ ਕੇ ਮਾਰੀ ਯਾਰ, ਥੱਲੇ ਆ ਗਈ।
ਜਾਂ ਮੈਂ ਇਹਨੂੰ ਗਾਂ ਨੂੰ ਪ੍ਰਸਾਦਾ ਪਾਉਣਾ, ਮੇਰੇ ਨਾਲ ਲੜ ਪਈ, ਕਹਿੰਦੀ ਛੋਟੀ ਜਿਹੀ ਬੱਚੀ ਦਾ, ਕਹਿੰਦੀ ਕਿੱਥੇ ਹੈ ਰੋਟੀ, ਕਿੱਥੇ ਹੈ? ਹੁਣ ਵੀ ਤੇ ਕਿੱਕੜਾ ਕੌੜੀ ਕੌੜੀ ਦੇਖਦੀ ਮੇਰੇ ਗਿਰੀ ਨੂੰ, ਕਹਿੰਦੀ ਮੇਰੀ ਛੋਟੀ ਜਿਹੀ ਬੱਚੀ ਦੀ ਰੋਟੀ ਕਿੱਥੇ ਹੈ?
ਅੱਛਾ।
ਮਾਂ ਤੂੰ ਆਪ ਲੈ ਕੇ ਆਉਂਦੀ, ਮੈਨੂੰ ਕਾਹਨੂੰ ਕਹਿੰਦੀ ਹੈ ਤੂੰ?
ਹਾਂ,
ਮੈਂ ਮੁੱਲਾਂਪੁਰ ਤੇ ਵੀ ਜੋ ਛੱਲਾ ਪਵਾ ਕੇ ਲਿਆਇਆ ਜੀ, ਉਹ ਜਿਹੜਾ ਆਪਣਾ ਉਹਦੇ ਵਾਲਾ ਪੰਮੀ ਦੀ ਹੱਟੀ ਵਾਲਾ, ਕਹਿੰਦੇ ਵਿੱਚ ਉੱਥੇ ਹੋਰ ਵੀ ਹੈਗੇ ਆ ਪਰ।
ਕਈ ਬੀਬੀਆਂ ਭੈਣਾਂ ਦੇ ਕਮੈਂਟ ਆਏ ਵੀ ਤੁਸੀਂ ਉਹ ਛੱਲਾ ਪਵਾਓ ਸਰਮਾਈਕਲ ਤੇ, ਵੀ ਉਹ ਨਾ ਹੋਵੇ ਤੁਹਾਨੂੰ।
ਹਾਂ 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 ਹਾਂ, ਹਟ ਪੁੱਤ, ਨਹੀਂ ਹੁਣ ਅੰਦਰ ਲਾਉਣੀ ਗੱਡੀ।
ਫਿਰ ਕੱਲ ਵੀ ਕੀ ਛੱਲਾ ਪਵਾ ਲਿਆ ਆ, ਹੁਣ ਦੇਖੋ।
ਗੱਡੀ ਅੰਦਰ ਲਾਉਂਗੀ ਬੈਕ, ਟਰਾਲਾ ਹੱਡ ਪਿੱਛੇ ਹੜ, ਡੁੱਗ ਛਿੱਕ ਡੁੱਗ ਛਿੱਕ ਡੁੱਗ ਛਿੱਕ ਡੁੱਗ ਛਿੱਕ।
ਪਰ ਵਿੱਕੀ ਜਿਵੇਂ ਬੋਲਦਾ ਚੱਲਦਾ ਫਿਰਦਾ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਹੈ ਇਹ। ਕੁਛ ਹੋਇਆ ਵਾ ਇਹਨੂੰ ਪਹਿਲਾਂ ਵੀ ਕੁਛ ਨਹੀਂ ਤਾਂ ਜਦ ਅੰਦਰ ਗੁੰਮਸੁੰਮ ਰਹਿੰਦਾ ਤਾ।
ਮੈਂ ਤਾਂ ਬਹਾਨੇ ਲਾਉਂਦਾ ਬਸ।
ਠੰਡ ਤੀ ਹੈ ਨਾ।
ਬਹਾਨੇ ਲਾ।
ਨਾ ਨਾ, ਬਹਾਨੇ ਤਾਂ ਕਿਆ।
ਚਲੋ ਵੀ ਜਾਣ ਦਿਓ। ਦੱਸੋ ਜੀ ਕਿੱਧਰ ਨੂੰ ਮੋੜੀਏ ਜੀ? ਦੱਸੋ ਦੱਸੋ। ਹਾਂਜੀ, ਚਲੋ ਜੀ, ਚਲੋ ਚਲੋ ਚਲੋ, ਜਾਣ ਦਿਓ, ਜਾਣ ਦਿਓ, ਜਾਣ ਦਿਓ। ਆਪਣੀ ਬੱਚੀ ਨੂੰ ਹਟਾ ਪਹਿਲਾਂ ਸਾਈਡ, ਹਟਾ ਉਹਨੂੰ ਕਹ ਸਾਈਡ ਹੋ ਜਾ ਪੁੱਤ, ਉਹ ਸਾਈਡ ਹੋ ਜਾ ਪੁੱਤ ਕਹ, ਉਹ ਮੰਨ ਜਾ ਕਹਿਣਾ। ਓਹੋ, ਇਹ ਤਾਂ ਤੇਰੇ ਟੱਕਰ ਹੀ ਲੱਗੀ ਮਾਰਨ। ਆਹ ਆ ਲੈ। ਕਹਿੰਦੀ ਹਟ ਜਾ ਪਿੱਛੇ, ਚੱਕ ਲੂੰਗੀ ਸਿੰਘਾਂ ਪਰ, ਸਿੰਘ ਤਾਂ ਹੈ ਨਹੀਂ ਪਰ। ਉੱਪਰ ਤੈਨੂੰ ਮਾਰਨਾ ਉਹਨੇ, ਤੂੰ ਨਹੀਂ ਇਹਨੂੰ ਮਾਰ ਸਕਦੀ। ਹਾਂ, ਉੱਥੇ ਇੱਥੇ ਕੁਛ ਨਹੀਂ ਵੱਜਣਾ ਹੈਗਾ, ਤੈਨੂੰ ਹੀ ਮਾਰਨਾ ਉਹਨੇ ਚੱਕ ਕੇ ਉੱਥੇ। ਹਾਂ, ਸਹੇਲੀ ਹੈ ਤੇਰੀ? ਜਾਂ ਪਿਆਰ ਤਾਂ ਕਰਿਆ ਉਹਨੂੰ ਥੋੜਾ ਜਿਹਾ, ਜਾਂ ਪਿਆਰ ਕਰਿਆ। ਰੋਟੀ ਮੰਗਦੀ, ਕਹਿੰਦੀ ਭੁੱਖ ਲੱਗੀ ਪਈ ਆ ਮੈਨੂੰ। ਉਹਨੂੰ ਹਰਿਆਈ ਪਾ ਦੇ ਜਾ, ਹਰਿਆਈ ਪਾ ਦੇ ਜਾ ਕੇ ਤਸਲੇ 'ਚ, ਜਾ ਪਾ ਜਾ ਛੇਤੀ ਕਰ। ਤਸਲਾ ਕਿੱਥੇ ਦੇ ਦੋ ਉਹਨੂੰ, ਤਸਲਾ ਦੋ ਕਿੱਥੇ ਆ ਇਹਦਾ?
ਸ਼ੁਭ ਦਾ ਤਸਲਾ, ਸ਼ੁਭ ਦਾ ਤਸਲਾ।
ਤੂੰ ਫੜਾ ਦੇ ਆਪ ਚੱਕ ਕੇ ਸੰਦੀਪ।
ਬਾਹਰ ਅੰਦਰ ਹੀ ਪਿਆ।
ਫੱਟੇ।
ਲਿਆ।
ਲੋ ਭੈਣ ਜੀ।
ਛੋਟੀ ਜਿਹੀ ਤਸਲੀ ਬਾਹਰ ਵਾਲੀ।
ਇਹ ਭੈਣ ਜੀ, ਇਹ ਚ ਪਾ ਕੇ ਤੋਕੀ ਹੈ।
ਜਿੱਧਰ ਮਰਜ਼ੀ ਪਾ ਦੇ, ਇੱਧਰ ਪਾ ਦੇ। ਹਾਏ, ਇਹ ਤਾਂ ਮੰਮ ਕਰਦੀ ਆ ਬੂਬ ਜੀ। ਚੱਲ ਬਸ ਬਸ, ਇਹ ਖੜਾ ਨਾ ਪੁੱਤ, ਹਾਂ, ਫਿਰ ਪੈਂਦੇ ਤਾਂ ਹੈ ਨੀ ਵਿੱਚ ਤੇਰੇ। ਲੈ ਮੈਂ ਚਕਾਉਂ।
ਉਹਨੇ ਆਪੇ ਰੱਖ ਦੇਣਾ, ਉਹ ਚੱਕੀ ਦਾ।
ਆ ਨਹੀਂ ਆ, ਨਹੀਂ ਆਉਂਦੀ ਵੀ, ਮੈਨੂੰ ਕਹਿੰਦਾ ਚਕਾ ਦੇ ਫਿਰ। ਮੈਂ ਕਿਹਾ ਲੈ ਮੈਂ ਚਕਾਵਾਂ।
ਲੈ ਤਾਂ ਆਪ ਪੰਗਾ ਲੈਂਦਾ, ਉਹ ਸਾਰੀ ਦਿਹਾੜੀ ਆਹੀ ਕੁਛ ਕਰਦੀ ਫਿਰੀ ਜਾਂਦੀ ਉਰੇ ਸ਼ਾਮ ਨੂੰ।
ਚੱਲ ਕੋਈ ਨਾ।
ਜਾ ਰਖਾ ਦੋ ਟੋਕਰਾ, ਮੈਂ ਛੱਡਿਆ ਮਾਂ ਵੀ ਫਿਰ ਕੀ ਕਰਾਂ, ਕਿਆ ਬਣਦਾ ਕਰ। ਕਿੱਥੇ ਨੂੰ ਜਾਊਂਗੀ? ਹੁਣ ਨਹੀਂ ਜਾਣਾ। ਨਹੀਂ ਜਾਣਾ। ਨਹੀਂ। ਕਿਆ ਕਹੂੰ ਫਿਰ ਇਹਨੂੰ ਜਵਾਬ ਕਿਆ ਦਊਂ? ਨਹੀਂ ਜਾਣਾ। ਨਹੀਂ।
ਇਹਨੂੰ ਕਹਿ ਮੈਂ ਪਾਪਾ ਨੂੰ ਦੱਸ ਦੂੰਗੀ।
ਠੰਡ ਬਹੁਤ ਆ। ਬਸ।
ਮੈਂ ਜਾਊਂਗੀ।
ਨਹੀਂ ਪੁੱਤ, ਠੰਡ। ਉਹ ਯਾਰ ਠੰਡ ਬਹੁਤ ਆ। ਉਹ ਠੰਡ ਆ ਯਾਰ, ਮੰਨ ਲਈਦੀ ਹੁੰਦੀ ਹੈ। ਪਲੀਜ਼।
ਰਹਿਣ ਦੇ ਫਿਰ, ਤੂੰ ਟੋਕਰਾ ਹੀ ਨਾ ਗੇਰ, ਸ਼ਾਮ ਨੂੰ ਗੇਰ ਦੀਂ।
ਚਲੋ ਰਹਿਣ ਦਿੰਦੇ, ਚਲੋ ਚਲੋ ਚੱਲੀਏ ਉੱਪਰ ਨੂੰ।
ਚਲੋ।
ਗੋਹਾ ਹੀ ਨਹੀਂ ਗੇਰਨਾ ਆਪਾਂ ਨੇ। ਨਹੀਂ, ਰਹਿਣ ਦਿੰਦੇ ਅੱਜ।
ਜਾਣਾ ਹੈ।
ਹਾਂ।
ਗੇਰਨਾ ਹੈ।
ਥੋੜੀ ਬੰਨੀ ਆਣੀ ਹੈ। ਸਾਰਾ ਦੁੱਧ।
ਖੜ ਜਾ। ਹੱਟ।
ਕੱਖ ਪਾ ਦੇ, ਹੋਰ ਪਾ ਦੇ ਭੈਣੇ, ਪਾ ਦੇ, ਪਾ ਦੇ, ਪਾ ਦੇ।
ਕੱਪੜੇ ਲਬੇੜ ਲਏ ਉਹਨੇ ਗੋਹੇ ਨਾਲ ਸਾਰੇ।
ਰੀਤ, ਪਾਪਾ ਨੂੰ ਕਹਿ ਕਿ ਮੈਂ ਸਕੂਲ ਵਾਲਾ ਬੈਗ ਲੈਣ ਜਾਣਾ।
ਖੜ ਜਾ।
ਏ, ਪਾਪਾ ਨੂੰ ਕਹਿ ਮੈਂ ਸਕੂਲ ਵਾਲਾ ਬੈਗ ਲੈਣ ਜਾਣਾ।
ਅੱਛਾ, ਕੋਈ ਨਹੀਂ, ਦੇਖਾਂਗੇ ਬੈਗ ਲੈਣ ਜਾਣਾ ਕਿਆ ਬਣਦਾ। ਚੱਲ ਬਸ, ਬਹੁਤ ਆ ਪੁੱਤ, ਉਹ ਬਹੁਤ ਆ, ਬਸ ਰੀਤ।
ਇੰਨਾ ਕੰਮ, ਇੰਨਾ ਕੰਮ, ਹਾਏ ਮੈਂ ਮਰ ਜਾਂਦੀ। ਡਰਦੀ ਵੀ ਆ। ਕੋਲ ਨੂੰ ਕਰ ਉਹਦੇ ਫਿਰ। ਹੁੰਦਾ ਕੋਲ ਡਰਪੋਕੜੀ। ਕਿਆ ਹੈ? ਕਿਆ ਹੈ? ਕਿਆ ਹੈ?
ਕਿਆ ਕਸਰ, ਕਿਆ ਕਸਰ?
ਨਸਲ ਜੀ।
ਕਿਆ ਕਸਰ? ਕਟਾਈ ਕਰ ਦੇਣੀ ਸਾਲੇ ਦੀ।
ਇਹਨੂੰ ਵੀ ਧੁੱਪਾਂ 'ਚ ਬੰਦ ਉੱਪਰ।
ਧੁੱਪ ਨਿਕਲੇ ਤਾਂ ਸੀ ਸਵਾਰ ਕੇ। ਇਹ ਰੋਜ਼ ਬੰਨਿਆ ਜਾਂਦਾ ਜੀ ਉਹ ਸਾਹਮਣੇ ਲੈਂਟਰ ਪਰ। ਅੱਜ ਧੁੱਪ ਨਿਕਲੀ ਨਹੀਂ ਅੱਜ।
ਨਿਕਲਦੀ ਹੈ ਥੋੜੀ ਥੋੜੀ, ਨਿਕਲ ਰਿਹਾ ਛੁਟਕਾਰਾ, ਤਾਂ ਕੱਢੇ ਮੈਂ ਬਾਹਰ ਇਹ। ਹਾਂ ਚਲ, ਹੁਣ ਤਾਂ ਵੈਸੇ ਨਿੱਘੇ ਆ, ਵੱਛੀ ਦੇ ਵੀ ਬੰਨਤਾ ਮੈਂ ਉਹ ਕੱਪੜਾ।
ਹਾਂ।
ਗਾਇਆਂ ਨੂੰ ਠੰਡ ਜ਼ਿਆਦਾ ਲੱਗਦੀ ਹੁੰਦੀ ਆ।
ਹਾਂ।
ਮੈਂ ਸਾਨੂੰ ਨਹੀਂ ਲੱਗਦੀ।
ਕਿਹਨੂੰ ਲੱਗਦੀ ਆ? ਗਾਂ ਨੂੰ ਲੱਗਦੀ ਆ? ਦੇਖ ਲੈ ਟੌਮੀ ਯਾਰ, ਕਟਾਈ ਹੋ ਰਹੀ ਤੇਰੀ। ਦੇਖ ਪਾਣੀ ਘਟਾ ਲੈ। ਧੋਣੇ ਪਾਣੀ ਘੱਟ ਨਾਲ ਵੀ ਧੋ ਰਹੇ ਨੇ ਸੰਦੀਪ।
ਚੱਲ, ਤੁਸੀਂ ਧੋਣੇ ਆ?
ਹਾਂ।
ਚੱਕੋ ਪਜਾਮਾ।
ਕੋਈ ਨਹੀਂ।
ਖਾ ਲਾ ਮੇਰਾ ਬੱਚਾ।
ਕੰਮ ਨਿਬੜ ਗਿਆ ਜੀ ਸਾਰਾ ਹੁਣ।
ਹਾਂਜੀ।
ਦੋਹੇ ਦਰਾਣੀਆਂ ਜਠਾਣੀਆਂ, ਮਾਵਾਂ ਧੀਆਂ, ਜੋ ਮਰਜ਼ੀ ਲਾ ਲਓ, ਹੈਂ, ਆਪਣਾ ਲੱਗੇ ਵੀ ਜੀ ਪ੍ਰਸ਼ਾਦੇ ਛਕਣ ਹੁਣ। ਤੇ ਇੱਧਰ ਰੀਤ ਲੱਗੀ ਵੀ ਜੀ ਪ੍ਰਸ਼ਾਦੇ ਨਾਲ ਦੀ ਨਾਲ ਗਰਮ ਗਰਮ ਇਹਨਾਂ ਨੂੰ ਪਕਾ ਕੇ ਦੇਣ।
ਨਹੀਂ, ਤੁਸੀਂ ਰੀਤ ਦੇ ਹੱਥ ਦੀ ਰੋਟੀ ਖਾਧੀ ਨੀ?
ਨਾ ਨਾ, ਮੈਂ ਅੱਜ ਇਹਦੇ ਹੱਥ ਦਾ ਪ੍ਰਸ਼ਾਦਾ ਛਕਿਆ ਜੀ ਮੈਂ।
ਅੱਜ ਦੋ ਬਣਾਏ ਨੇ।
ਆ ਸੂਰਜ ਵੀ ਨਿਕਲਿਆ ਆਇਆ ਜੀ ਬਾਹਰ। ਆਹ ਦੇਖੋ, ਬੱਦਲਾਂ ਦੇ ਵਿੱਚ ਤੇ ਬਾਹਰ ਆ ਗਿਆ। ਇਹ ਪੈਸਾ ਨਚਾਉਂਦਾ ਦੁਨੀਆ, ਕਹਿੰਦਾ ਜਿਵੇਂ ਪੈਸਾ ਨਚਾਈ ਜਾਂਦਾ ਈ, ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ, ਉਦਾਂ ਹੀ ਨੱਚੀ ਜਾਂਦੀ ਦੁਨੀਆ ਨਾ।
ਵਾਕਈ ਗੱਲ ਤੁਹਾਡੀ 16 ਆਨੇ ਸਹੀ ਆ।
ਪੈਸੇ ਬਿਨਾ ਹੈ ਨਹੀਂ। ਹਾਂ, ਲਓ ਜੀ, ਧੰਨਵਾਦ, ਧੰਨਵਾਦ, ਸਤਿਨਾਮ ਵਾਹਿਗੁਰੂ।
ਧੰਨਵਾਦ ਜੀ।
ਤੇਰੇ ਪਾਪਾ ਤੁਰ ਪਏ ਹਜ਼ੂਰ ਸਾਹਿਬ ਤੇ।
ਹਾਂ, ਤੁਰ ਪਏ, ਆ ਗਏ, ਆ ਜਾਣਾ ਉਹਨਾਂ ਕੱਲ੍ਹ ਨੂੰ।
ਮੈਂ ਉਹਨਾਂ ਨੇ ਡੌਗੀ ਡੁੱਗੀ ਨਹੀਂ ਲਿਆ ਤੇਰਾ।
ਕਿਆ ਲਿਆਉਣਾ? ਕਿਆ ਲਿਆਉਣਾ ਭਲਾ?
ਉਹਦੇ ਕੋਲ ਪੈਸੇ ਆ ਗਿਆ।
ਨਹੀਂ ਲਿਆਉਣਾ ਕਿਆ ਆ? ਪੈਸੇ ਦੇ ਕੇ ਭੇਜਣਾ ਤਾਂ ਉਹਨੂੰ ਵੀ ਪਾਪਾ ਪੈਸੇ ਲੈ ਜਾਓ, ਉਹ ਕਹਿੰਦਾ ਮੇਰੇ ਕੋਲ ਪੈਸੇ ਖਤਮ ਹੋ ਗਏ।
ਮੈਂ ਦੇ ਦੂੰਗੀ।
ਹਾਂ,
ਉਹਨੂੰ ਦੇ ਦੂੰਗੀ।
ਪੈਸੇ ਖਤਮ ਹੋ ਗਏ ਪਾਪਾ ਕੋਲ।
ਹਾਂ।
ਹਾਂ।
ਆ ਗਿਆ ਉਹਦੇ ਕੋਲ।
ਹੈ ਨਹੀਂ ਪੁੱਤ, ਸੱਚੋ ਹੈ ਨਹੀਂ।
ਉਹਦੇ ਕੋਲ ਤੂੰ ਘਰ।
ਨਹੀਂ ਤਾਂ ਮੰਗਾਇਆ ਕਿਆ ਉਹ ਤੇ?
ਉਹ ਤੇ ਡੌਗੀ ਦਾ ਛੋਟਾ ਜਿਹਾ ਮੰਗਾਇਆ।
ਹਾਂ, ਛੋਟਾ ਜਿਹਾ ਡੌਗੀ, ਤੈਂ ਕਿਆ ਕਰਨਾ ਛੋਟਾ ਜਿਹਾ ਡੌਗੀ?
ਛੋਟਾ ਜਿਹਾ ਡੌਗੀ। ਛੋਟਾ ਜਿਹਾ ਡੌਗੀ ਪਾਤੇ ਤੇ ਬੰਦੇ।
ਹਾਂ,
ਆਪਾਂ ਜਸ ਕਰਨ ਤੋਂ ਲਿਆਉਂਗੇ ਨਾਨਕਿਆਂ ਤੋਂ, ਉਹਨਾਂ ਦੇ ਵੀ ਹੈਗੇ ਛੋਟੇ ਛੋਟੇ ਡੌਗੀ। ਲੈ ਪਾਪਾ ਵਾਲਾ ਜ਼ਿਆਦਾ ਸੋਹਣਾ ਹੋਣਾ।
ਹਾਂ, ਚਾਹੋ ਪਾਪਾ ਨੂੰ ਮਨਾ ਹੀ ਕਰ ਦੇਣਾ ਵੀ ਲੈ ਕੇ ਨਾ ਆਵੇ ਡੌਗੀ, ਛੋਟਾ ਜਿਹਾ, ਛੋਟਾ ਜਿਹਾ ਕੁੱਤਾ।
ਛੋਟਾ ਜਿਹਾ ਡੌਗੀ ਲੈ ਕੇ ਆਉਣਾ।
ਨਹੀਂ, ਲਿਆਉਣਾ ਨਹੀਂ ਹੈਗਾ।
ਕਿਉਂ ਨਹੀਂ?
ਐਡਾ ਬੜਾ ਹੈਗਾ, ਹੈਗਾ ਟੌਮੀ ਥੱਲੇ।
ਨਹੀਂ।
ਉਹਨੂੰ ਤਾਂ ਤੂੰ ਰੋਟੀ ਨਹੀਂ ਪਾ ਕੇ ਆਉਂਦੀ ਟੌਮੀ ਨੂੰ।
ਟੌਮੀ ਨੂੰ ਇਹ ਰੋਟੀ ਪਾਇਆ ਕਰ, ਦੁੱਧ ਪਾਇਆ ਕਰ।
ਪਾਣੀ ਪਾਣਾ।
ਗੰਦੀ ਕੁੜੀ।
ਖਾ ਜੂਗਾ ਨੂੰ।
ਹਾਂ,
ਖਾ ਜੂਗਾ।
ਸਕੀਮਣ।
ਨਾ ਜਾਂ ਬੱਚੀ ਨੂੰ ਕੱਖ ਪਾਉਂਦੀ ਹੁੰਦੀ ਤੂੰ ਛੋਟੀ ਜੀ ਨੂੰ, ਤਾਂ ਟੌਮੀ ਨੂੰ ਵੀ ਪਾ ਦਿਆ ਕਰ ਕੱਖ।
ਉਹ ਖਾਂਦਾ ਨੂੰ। ਖਾਂਦਾ।
ਤੈਨੂੰ ਖਾਂਦਾ? ਕਿਆ ਕਰਦਾ ਹੁੰਦਾ?
ਹਾਂ।
ਕਿੱਕਣਾ?
ਤੈਨੂੰ ਕਿਹਨੇ ਦੱਸਿਆ?
ਕਿਆ ਕਿੱਕਣਾ ਖਾਂਦਾ ਹੁੰਦਾ?
ਖਾਂਦਾ। ਹਾਂ।
ਆਏ ਦੰਦੀ ਵੱਢਦੇ ਆਪਣਾ ਬਾਊ ਬਾਊ ਐ ਕਰਦਾ। ਹਾਂ।
ਨਹੀਂ, ਹੁਣ ਤਾਂ ਕਿਆ ਕਰਨਾ, ਰੋਟੀ ਖਾ ਲਾ।
ਹਾਂ ਜੀ, ਨਜ਼ਾਰੇ ਤਾਂ ਇਹਨਾਂ ਦੇ ਆ। ਮੈਨੂੰ ਇੱਕ ਦੇਤੀ ਸਬਜ਼ੀ ਸੀ ਬਸ, ਹਾਂ, ਆਲੂ ਵਾਲੀ ਗਰਮ ਕਰਕੇ ਵੀ ਵਿੱਕੀ ਸਿੰਘ ਹਾਂ, ਪ੍ਰਸਾਦਾ ਛਕ ਲਓ ਵਿੱਕੀ ਸਿੰਘ
ਮੇਰੇ ਤਾਂ ਆਪ ਕਹਿੰਦੀ ਵੀ ਆਲੂ ਪਕੌੜੇ ਸਬਜ਼ੀ ਖੋਲਾਂ।
ਚੱਲੀ ਜਾਂਦਾ ਲਿਓ।
ਜੀ, ਛਕ ਕੇ ਆਪ ਸਾਗ ਵੀ ਲਈ ਵੀ ਹੈ, ਗਾਜਰਾਂ ਦੀ ਸਬਜ਼ੀ ਵੀ, ਤਿੰਨ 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 ਤਾਂ ਸਬਜ਼ੀ।
ਕੀ ਲੈ ਕੇ ਆਂਦੀ? ਮਾਤਾ ਮੀ ਛੋਟਾ ਜਿਹਾ ਡੌਗੀ ਲੈ ਕੇ ਆਉਣਾ।
ਕਿੱਥੇ ਲੈ ਕੇ ਆਉਂਗੀ ਤੂੰ ਛੋਟਾ ਜਿਹਾ ਡੌਗੀ? ਹੁਣ ਇੱਧਰ ਹੈ ਨਹੀਂ ਉੱਥੇ ਕਿਸੇ ਕੋਲ ਵੀ।
ਉੱਥੇ। ਉੱਥੇ ਉੱਥੇ।
ਹੈ ਨਹੀਂ ਯਾਰ।
ਉੱਥੇ।
ਜਾ ਲਿਆ ਫਿਰ, ਤੂੰ ਲਿਆ।
ਤੁਸੀਂ ਵੀ ਖਾ ਲਓ।
ਤੈਨੂੰ ਨਾ ਏ।
ਨਹੀਂ, ਹੁਣ ਬਾਰ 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 ਨਹੀਂ ਖਾਈਦਾ। ਆ ਕੀ ਕਰਾਂ, ਤੁਸੀਂ ਪਕੌੜਾ ਕੱਢ ਕੇ ਬਾਹਰ ਰੱਖ ਲਿਆ ਮਿਰਚ ਵਾਂਗ। ਹਾਂ, ਕਿਆ ਦੇਖਾਂ? ਦੱਸ ਮੈਨੂੰ, ਕਿਆ ਦਿਖਾਉਣਾ ਤਾਂ?
ਇਹ ਮੇਰਾ ਨਾ ਹੈ ਦੀਦੀ।
ਕਿਆ? ਹਾਂ, ਮੂਹਰੇ ਵੀ ਦੇਖ ਲੈ, ਮੂੰਹ ਭਰ ਨਾ ਗਿਰ ਜੀ। ਹਾਂ ਚੱਲ, ਔਰ ਰੁਪਈਆ ਘੇਰਿਆ ਹੀ, ਚੱਕ ਲਿਆ ਇਹਨੂੰ। ਹਾਂ,
ਛੋਟਾ ਜਿਹਾ ਡੌਗੀ ਲਿਆਉਣਾ।
ਛੋਟਾ ਜਿਹਾ ਡੌਗੀ ਲਿਆਉਣਾ, ਆ ਜਾਣਾ। ਚੱਲ ਆ ਜਾ ਤੂੰ, ਆ ਜਾ। ਆ ਗਿਆ। ਹਾਏ, ਉਹਨੂੰ ਬੁਲਾ ਲਾ, ਕਹਿੰਦਾ ਆਇਆ ਮੇਰਾ ਪੁੱਤ।
ਮੈਂ ਫੜ ਕੇ ਰੱਖੇ।
ਫੜ ਕੇ ਰੱਖਿਆ ਵਾ।
ਓਹੋ, ਉਹ ਤਾਂ ਰੋਂਦਾ, ਕਹਿੰਦਾ ਮੈਨੂੰ ਰੋਟੀ ਨਹੀਂ ਪਾਈ ਰੀਤ ਨੇ। ਹਾਂ, ਉਹਨੂੰ ਪੁੱਛ ਵੀ ਦੁੱਧੂ ਪੀਣਾ ਕਿ ਰੋਟੀ ਖਾਣੀ ਹੈ, ਉਹਨੂੰ ਪੁੱਛ ਲੈ ਪਹਿਲਾਂ। ਆ ਬੰਦ ਉਹ ਉਹਨੂੰ ਪੈਸੇ ਆ ਮੇਰੇ ਕੋਲ ਹੈਗੇ ਆ, ਲੈ ਇੱਥੇ ਤੇ ਲੈ ਲੈ ਜੇ। ਆ ਡੌਗੀ ਦਾ ਖੁੱਲ ਗਿਆ ਤੇਰਾ। ਓਹੋ, ਆ ਖੁੱਲ ਗਿਆ। ਓਹੋ, ਖੁੱਲ ਗਿਆ, ਨੁਕਸਾਨ ਕਰੂਗਾ ਇਹ ਤਾਂ। ਆ ਦੇ, ਆ ਫੜ ਲਿਆ, ਚਾ ਫੜ ਲਿਆ, ਫੜ ਲਿਆ, ਫੜ ਲਿਆ। ਰੀਤ ਨੇ ਫੜ ਲਿਆ ਉਹਦਾ, ਫੜ ਲਿਆ ਉਹਦਾ। ਆਇਆ।
ਸਟਾਈਲ ਮਾਰਦੀ ਫਿਰਦੀ ਆ, ਕਟਾਈ ਨਾ ਖਾ ਲਈ।
ਮੰਨ ਲੈਣ ਦੇ, ਹਟ ਤੇਰੇ, ਤੂੰ ਨਾ ਨੀ ਛੇੜ।
ਮਾਰਦੀ ਕਿੱਕਣਾ ਬਾਕਸ।
ਬਾਕਸਰ ਬਣਨਾ ਹੈ।
ਚੱਲ ਬੰਨ ਹੋ ਗਿਆ। ਉਹਨੂੰ ਰੋਟੀ ਪਾਣੀ ਤਾਂ ਪੁੱਛ ਲੈ, ਕਿਆ ਖਾਣਾ ਉਹਨੇ। ਕੈਂਚੀ ਖਾਣੀ ਆ ਉਹਨੇ। ਆਹ ਖਾਣੇ ਆ। ਓ ਸਤਨਾਮ।
ਨਹੀਂ, ਮੇਰੀ ਗੱਲ ਤਾਂ ਸੁਣ ਲਓ, ਜਿਹੜੀ ਬੜੀ ਬੜੀ ਮਿਰਚ ਨਹੀਂ ਹੁੰਦੀ, ਉਹਦੇ ਵਿੱਚ ਆਲੂ ਭਰ ਕੇ ਮੇਰੇ ਤਾਂ ਨਾ ਪਕੌੜੇ ਖਾਣ ਨੂੰ ਜੀ ਕਰਦਾ।
ਸਤਨਾਮ ਵਾਹਿਗੁਰੂ।
ਕਿਹੜੀ ਬੜੀ ਮਿਰਚ?
ਮੋਟੀ ਸਾਰੀ ਮਿਰਚ ਹੁੰਦੀ ਜਿਹੜੀ।
ਸ਼ਿਮਲਾ ਮਿਰਚ?
ਨਹੀਂ।
ਅਚਾਰੂ ਮਿਰਚ।
ਹਾਂ।
ਲਾਲ ਜੀ।
ਹਰੇ ਰੰਗ ਦੀ ਮਿਰਚ ਬੇਸਣ ਚ ਡੋਬ ਕੇ।
ਅੱਛਾ।
ਆਲੂ ਭਰ।
ਰੋਟੀ ਖਾ, ਰੋਟੀ ਖਾਣੀ ਆ, ਖੜਾ ਦੇ।
ਵੇ ਅਸੀਂ ਮਿਰਚ ਦਵਾਈਆਂ ਨਹੀਂ ਹੁਣ।
ਆਇਆ ਕੀ ਅੱਜ ਤੋਂ ਕੀ?
ਹੂੰ।
ਆਇਆ ਨਹੀਂ।
ਆਇਆ ਨਹੀਂ ਹੈਗਾ, ਚੱਲ ਕੋਈ ਨਹੀਂ, ਤੂੰ ਖਾ ਲੈ। ਕੋਈ ਨਹੀਂ ਪੁੱਤ, ਜੇ ਥੱਲੇ ਗਿਰੀ ਵੀ ਤੇ ਖਾ ਲੈ, ਕੋਈ ਅੰਨ ਆ ਪੁੱਤ, ਇਹ ਤਾਂ ਕਿਸਮਤ ਵਾਲਿਆਂ ਨੂੰ ਨਸੀਬ ਹੁੰਦਾ। ਹਾਂ।
ਮੀਂਹ ਵਾਲੀ ਧੁੱਪਾਂ 'ਚ।
ਦੱਖਣ ਦੀ ਨਹੀਂ, ਸਾਹ ਤਾਂ ਪੱਛੋਂ ਦੀ ਚੱਲਦਾ, ਹਵਾ ਤਾਂ ਪੱਛੋਂ ਦੀ ਉਹ ਆ। ਧੁੱਪ ਮੀਂਹ ਤਾਂ ਚੱਲ ਹੁਣ ਜੇ ਪੈ ਵੀ ਜਾਵੇ ਕੋਈ ਚੱਕਰ ਨਹੀਂ ਹੈਗਾ। ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕਣਕਾਂ
ਕਣਕਾਂ ਨੂੰ ਲੋੜ ਹੈ ਇੱਕ ਮੀਂਹ ਦੀ, ਹਨਾ?
ਜਿਵੇਂ ਹੁਣ ਆਹ ਕਣਕਾਂ ਸਾਹਮਣੇ, ਇਹ ਤਾਂ ਪੀਲੀ ਜੀ ਹੋਈ ਵੀ ਐ, ਪਾਣੀ ਨੇ ਦਬਾ ਲਈ, ਇਹਨੂੰ ਲੋੜ ਨਹੀਂ। ਬਾਕੀ ਕਣਕਾਂ ਨੂੰ ਲੋੜ ਆ ਜੇ। ਹਾਂ ਪੁੱਤ।
ਆਇਓ ਅੰਦਰ।
ਤੇ ਅੰਦਰ ਕਿਆ ਕਰਨਾ ਹੈ?
ਆਇਓ।
ਨਹੀਂ, ਪਹਿਲਾਂ ਪੈਸੇ ਚੱਕੋ ਆਪਣੇ, ਮੈਂ ਨਹੀਂ ਇੰਨੇ ਡੌਗੀ ਡੁੱਗੀ ਲੈ ਕੇ ਆਉਣੇ ਤੈਨੂੰ। ਚਲ, ਬੜੇ ਪਾਪਾ ਨੂੰ ਵੀ ਤੇਰੇ ਨੂੰ ਨਾ ਕਰ ਦੇਣੀ ਵੀ ਅਸੀਂ ਨਹੀਂ ਡੌਗੀ ਲੈਣਾ ਹੈਗਾ। ਹੈਗਾ ਤਾਂ ਹੈਗਾ ਇੱਕ ਡੌਗੀ। ਹਾਂ, ਹੈਗਾ, ਇਹ ਤਾਂ ਹੈਗਾ ਡੌਗੀ ਇੱਕ।
ਆਇਓ।
ਕਿਆ ਕਰਨਾ?
ਵੀ ਅੰਦਰ ਆਇਓ।
ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਅਸੀਂ ਖਾ ਲਈ ਜੀ ਰੋਟੀ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ, ਬਾਏ ਬਾਏ।
ਅਗਲਾ ਬਲੌਗ ਆ ਕੁਛ ਰੋਪੜ ਦਾ।
ਕੋਈ ਨਹੀਂ, ਦੇਖਾਂਗੇ ਜੀ।
ਕਾਹਤੇ ਜੀ?